ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਜਿਹੜੇ ਭਰਾ Sarb Dairy Farm ਤੇ ਨਵੇਂ ਜੁੜੇ ਆ, ਪੇਜ ਨੂੰ ਫੋਲੋ ਕਰ ਲਓ, YouTube channel ਨੂੰ ਸਬਸਕ੍ਰਾਈਬ ਕਰ ਲਓ ਤੇ Instagram page ਨੂੰ ਵੀ ਲਾਈਕ ਕਰ ਲਓ। ਤਿੰਨੇ ਆਪਣੇ ਪੇਜ ਬਾਈ ਇੱਕੋ ਨਾਂ ਤੇ ਚੱਲਦੇ ਆ, Sarb Dairy Farm ਦੇ ਨਾਂ ਤੇ। ਸੋ ਅੱਜ ਆਪਾਂ ਪਹੁੰਚੇ ਹੋਏ ਆ ਬਾਈ ਪਾਲੀ ਕੋਲੇ, ਕਲਵਾਣੂ ਪਿੰਡ ਹੈ, ਘੱਗਾ ਕਲਵਾਣੂ, ਪਾਤੜਾਂ ਦੇ ਬਿਲਕੁਲ ਨੇੜੇ ਆ ਤੇ ਖਨੌਰੀ ਬਾਰਡਰ ਵਾਲੇ ਰੋਡ ਤੇ ਪੈਂਦਾ ਇਹ ਪਿੰਡ। ਬਾਈ ਦਾ ਫਾਰਮ ਹੈ, ਬਹੁਤ ਵਧੀਆ ਸਿਸਟਮ ਨਾਲ ਬਾਈ ਚਲਾ ਰਿਹਾ ਫਾਰਮ ਨੂੰ। ਪੰਜ ਛੇ ਮਹੀਨਿਆਂ ਦਾ ਬਾਈ ਆਪਣੇ ਨਾਲ ਜੁੜਿਆ ਹੋਇਆ ਤੇ ਅੱਜ ਬਾਈ ਕੋਲੇ ਟਾਈਮ ਲੱਗਿਆ ਗੇੜਾ ਮਾਰਨ ਦਾ। ਪੁੱਛਦੇ ਹਾਂ ਬਾਈ ਤੋਂ ਆਪਾਂ ਕਿਵੇਂ ਰਿਹਾ ਐਨਟੀਐਫ ਫੀਡ ਦਾ ਰਿਜ਼ਲਟ, ਕੀ ਦੇਖ ਕੇ ਸਾਡੇ ਨਾਲ ਜੁੜੇ ਹੋ ਤੇ ਜੁੜਨ ਤੋਂ ਬਾਅਦ ਕੀ ਤੁਹਾਡੇ ਪਸ਼ੂਆਂ 'ਚ ਤਬਦੀਲੀਆਂ ਆਈਆਂ ਤੇ ਇਨਕਮ ਦਾ ਥੋੜਾ ਬਹੁਤਾ ਫਰਕ ਪਿਆ ਜਾਂ ਨਹੀਂ ਪਿਆ, ਹਨਾ, ਬਿਮਾਰੀਆਂ ਜਾਂ ਮਸਟੈਟਸ ਵਗੈਰਾ ਦੀ ਦਿੱਕਤ ਘਟੀ ਹੈ ਜਾਂ ਵਧੀ ਹੈ, ਹਨਾ। ਜਿੱਦਾਂ ਦਾ ਵੀ ਰਿਜ਼ਲਟ ਹੈ ਆਪਾਂ ਬਾਈ ਦੇ ਮੂੰਹੋਂ ਸੁਣਦੇ ਹਾਂ। ਬਾਕੀ ਜਿੰਨਾ ਵੀ ਫੀਡ ਦਾ ਰਿਜ਼ਲਟ ਹੈ, ਆਲ ਪੰਜਾਬ 'ਚ ਆਪਣੀਆਂ ਗੱਡੀਆਂ ਜਾਂਦੀਆਂ। ਸੋ ਸਾਰੀ ਫੀਡ ਦਾ ਰਿਜ਼ਲਟ ਆਪਾਂ ਬਾਈ ਆਪਣੇ ਪੇਜ ਤੇ ਚੜਾਈ ਜਾਂਦੇ ਹਾਂ, ਤੁਸੀਂ ਦੇਖ ਸਕਦੇ ਹੋ। ਤਿੰਨਾਂ ਪੇਜਾਂ ਤੇ ਆਪਣਾ ਪੈਂਦਾ, YouTube ਤੇ ਵੀ, Facebook ਤੇ ਵੀ, Instagram ਤੇ ਵੀ। ਹਾਂਜੀ ਬਾਈ ਪਾਲੀ, ਕੀ ਹਾਲ ਹੈ ਜੀ?
ਵਧੀਆ ਜੀ ਵਧੀਆ ਸਰਬਜੀਤ ਜੀ, ਆਪ ਸੁਣਾਓ। Welcome ਹੈ ਜੀ, ਜੀ ਆਇਆਂ ਨੂੰ ਧੀਮਾਨ ਡੇਅਰੀ ਫਾਰਮ ਤੇ। ਤੇ ਫੀਡ ਦਾ ਰਿਜ਼ਲਟ ਤੁਸੀਂ ਗਾਵਾਂ ਦੇਖ ਲਓ ਜੀ, ਨਿਗਾਹ ਮਾਰ ਲਓ, ਗਾਵਾਂ ਦੇ ਸ਼ਾਈਨਿੰਗ ਪੂਰੀ ਹੈ। ਛੇ ਮਹੀਨੇ ਹੋ ਗਏ ਫੀਡ ਪਾਉਂਦੇ ਨੂੰ। ਰਿਜ਼ਲਟ ਇਹ ਹੈ ਵੀ ਮਸਟੈਟਸ ਵਗੈਰਾ ਛੇ ਮਹੀਨਿਆਂ ਤੋਂ ਨਹੀਂ ਆਈ ਆਪਣੇ ਫਾਰਮ ਤੇ। ਬਾਕੀ ਬਾਡੀ ਸਕੋਰ ਬਹੁਤ ਸੋਹਣਾ ਹੈ, ਗਾਵਾਂ ਸਟ੍ਰੈਸ ਬਹੁਤ ਘੱਟ ਲੈਂਦੀਆਂ ਨੇ, ਫਾਇਦੇ ਬਹੁਤ ਨੇ। ਬਾਕੀ ਰੇਟ ਦਾ ਬਹੁਤ ਫਾਇਦਾ ਵੀਰੇ, ਸਾਢੇ ਪੰਦਰਾਂ ਸੌ ਪ੍ਰੋਵਾਈਡ ਕਰਾ ਰਹੇ ਹੋ ਤੁਸੀਂ। ਰਿਜ਼ਲਟ ਵੀ ਬਹੁਤ ਸੋਹਣਾ ਹੈ, ਰੇਟ ਪੱਖੋਂ ਵੀ ਬਹੁਤ ਵਧੀਆ ਹੈ, ਦੁੱਧ ਵੀ ਮੇਨਟੇਨ ਆ। ਗਾਵਾਂ ਜਿਵੇਂ ਹੁਣ ਡਰਾਈ ਮਤਲਬ ਚਾਰ ਚਾਰ ਮਹੀਨਿਆਂ ਦੇ ਲਾ ਕੇ ਗੱਭਣ ਹੋ ਗਈਆਂ ਕਾਫੀ ਗਾਵਾਂ, ਚਾਰ ਚਾਰ ਮਹੀਨਿਆਂ ਦੇ ਨੇੜੇ ਤੇੜੇ ਗੱਭਣ ਹੋ ਗਈਆਂ ਗਾਵਾਂ ਕਾਫੀ। ਤੇ ਦੁੱਧ ਜ਼ਿਆਦਾ ਨਹੀਂ ਤੋੜਿਆ ਹੈਗਾ, ਦੁੱਧ ਮੇਨਟੇਨ ਚੱਲ ਰਿਹਾ, ਪੰਦਰਾਂ ਤੋਂ ਸੋਲਾਂ ਸਤਾਰਾਂ ਦੇ ਆਸ-ਪਾਸ ਗਾਵਾਂ ਦੇ ਰਹੀਆਂ ਨੇ। ਬਾਕੀ ਭਲੂਣ ਬੱਚੀਆਂ ਨੇ ਤਾਂ ਕਰਕੇ ਇੰਨਾ ਕੁ ਦੁੱਧ ਹੈਗਾ। ਤੇ ਬਹੁਤ ਸੋਹਣਾ ਰਿਜ਼ਲਟ ਹੈ ਵੀਰੇ, ਮੈਂ ਕਹਿੰਦਾ ਇੱਕ ਵਾਰੀ ਵਰਤ ਕੇ ਦੇਖੋ, ਅਸਲ ਤਾਂ ਫਿਰ ਪਤਾ ਲੱਗਣਾ ਹੈ, ਕਿਉਂ ਕਹਿਣ ਨਾਲ ਤੇ ਵਰਤਣ ਨਾਲ ਬਹੁਤ ਫਰਕ ਹੁੰਦਾ। ਤੇ ਧੰਨਵਾਦ ਹੈ ਬਾਈ ਦਾ, ਸਰਬਜੀਤ ਦਾ, ਜਿਹੜੇ ਇੱਕ ਨਿਮਾਣੇ ਜਿਹੇ ਫਾਰਮ ਤੇ ਵਿਜ਼ਿਟ ਕੀਤਾ ਤੁਸੀਂ। ਸਭ ਤੋਂ ਵੱਡੀ ਗੱਲ ਇਹ ਹੈ ਵੀ ਮਾਲਕ ਫਾਰਮ ਤੇ ਆਉਂਦਾ ਨਹੀਂ ਹੁੰਦਾ, ਪਰ ਇਹ ਪਹਿਲਾ ਫੀਡ ਐਸਾ ਜਿਹਦਾ ਮਾਲਕ ਖੁਦ ਫਾਰਮਾਂ ਤੇ ਜਾ ਜਾ ਕੇ ਵਿਜ਼ਿਟ ਕਰ ਰਿਹਾ, ਹਾਲ ਚਾਲ ਪੁੱਛ ਰਿਹਾ ਸਾਡੇ ਵਰਗੇ ਛੋਟੇ ਫਾਰਮਾਂ ਦਾ। ਬਹੁਤ ਵਧੀਆ ਰਿਜ਼ਲਟ ਹੈ, ਮੈਂ ਕਹਿੰਦਾ ਸਾਰੇ ਭੈਣ ਭਰਾ ਪਾਓ, ਖੁਦ ਪਤਾ ਲੱਗ ਜੂ ਤੁਹਾਨੂੰ। ਤੇ ਠੀਕ ਹੈ ਜੀ, ਧੰਨਵਾਦ ਬਹੁਤ ਬਹੁਤ।